ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅੱਜ ਅਸੀਂ ਜਿਹੜੀ ਪੂਸਾ ਬਾਸਮਤੀ 1718 ਲਾਉਣ ਲੱਗੇ ਹਾਂ, ਜਿਹੜੀ 1121 ਦਾ ਸੋਧਿਆ ਹੋਇਆ ਰੂਪ ਹੈ। ਇਹ ਜਿਹੜੀ ਵੈਰਾਈਟੀ ਹੈ, ਖੇਤ 'ਚ ਲਾਉਣ ਤੋਂ ਬਾਅਦ ਪਨੀਰੀ ਪੱਟ ਕੇ 114 ਦਿਨ ਦੇ ਵਿੱਚ ਪੱਕ ਜਾਂਦੀ ਹੈ। ਤਕਰੀਬਨ ਸਮੇਤ ਪਨੀਰੀ ਹੈ ਜਿਹੜੀ, ਇਹ 144 ਕੁ ਦਿਨ ਦੇ ਲਗਭਗ ਲੈਂਦੀ ਹੈ। ਤੇ ਝੁਲਸ ਰੋਗ ਦੇ 10 ਕਿਸਮ ਦੇ ਜਿਹੜੇ ਜੀਵਾਣੂ ਪੰਜਾਬ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਇਹ ਟਾਕਰਾ ਕਰਨ ਦੇ ਸਮਰੱਥ ਹੈ। ਇਹਦੇ ਚੌਲ ਬਹੁਤ ਲੰਬੇ ਨੇ ਤੇ 1121 ਨਾਲੋਂ ਇਹ ਬਿਹਤਰ ਹੈ। ਤੇ ਇਹਦਾ ਜਿਹੜਾ ਕੱਦ ਹੈ, ਤਕਰੀਬਨ 121 ਸੈਂਟੀਮੀਟਰ ਦੇ ਲਗਭਗ ਹੈ। ਤੇ ਇਹਦੀ ਜਿਹੜੀ ਪਨੀਰੀ ਬੀਜਣ ਦਾ ਢੁਕਵਾਂ ਟਾਈਮ ਸੀਗਾ, ਉਹ ਸੀਗਾ ਜੂਨ ਦਾ ਪਹਿਲਾ ਪੰਦਰਵਾੜਾ, ਤੇ ਹੁਣ ਜੁਲਾਈ ਦਾ ਪਹਿਲਾ ਪੰਦਰਵਾੜਾ ਖੇਤ ਦੇ ਵਿੱਚ ਪੱਟ ਕੇ ਲਾਉਣ ਲਈ ਬਿਹਤਰ ਹੈ। ਕਿਸਾਨ ਵੀਰੋ, ਜਿਹੜੀਆਂ ਬਾਸਮਤੀਆਂ ਨੇ, ਜਿੰਨੀਆਂ ਅਸੀਂ ਠੰਡ 'ਚ ਲਾਵਾਂਗੇ, ਉਹਨਾਂ ਦੀ ਜਿਹੜੀ ਚੌਲ ਦੀ ਕੁਆਲਿਟੀ ਆ, ਉਹ ਬਿਹਤਰ ਬਣਦੀ ਹੈ। ਜਿਹੜੇ ਚੌਲ ਨੇ, ਜਦੋਂ ਅਸੀਂ ਉਬਾਲਦੇ ਆ, ਫਿਰ ਉਹ ਜੁੜਦੇ ਨੇ ਆਪਸ ਵਿੱਚ, ਉਹਨਾਂ 'ਚੋਂ ਖੁਸ਼ਬੂ ਆਉਂਦੀ ਹੈ। ਤੇ ਸਾਡੀਆਂ ਜਿਹੜੀਆਂ ਬਾਸਮਤੀਆਂ ਨੇ, 1121 ਤੇ 1718 ਤੇ 1847, 1885, 1889 ਤੇ ਬਹੁਤ ਸਾਰੀਆਂ ਵੈਰਾਈਟੀਆਂ ਨੇ। ਡਾਕਟਰ ਏ ਕੇ ਸਿੰਘ ਜਿਹੜੇ ਵਿਸ਼ਵ ਦੇ ਵਿਸ਼ਵ ਪ੍ਰਸਿੱਧ ਵਿਗਿਆਨੀ ਨੇ ਝੋਨੇ ਦੇ, ਤੇ ਉਹਨਾਂ ਦੀਆਂ ਇਹ ਵੈਰਾਈਟੀਆਂ ਨੇ, IAR ਦੀ ਟੀਮ ਦੇ ਨਾਲ ਰਲ ਕੇ ਡਾਕਟਰ ਸਾਹਿਬ ਨੇ ਬਣਾਈਆਂ ਨੇ। ਤੇ ਬਾਸਮਤੀ ਆ ਜਿਹੜੀ ਸਾਨੂੰ ਤਕਰੀਬਨ ਸਾਰੇ ਵਿਸ਼ਵ ਦੇ ਵਿੱਚੋਂ ਡਾਲਰ ਕਮਾ ਕੇ ਲੈ ਕੇ ਆ ਰਹੀ ਹੈ। ਤੇ ਇਹਦੇ ਨਾਲ ਸਾਡਾ ਪਾਣੀ ਬਚਦਾ ਕਿਸਾਨ ਵੀਰੋ। ਐਤਕੀ ਤਾਂ ਚਲੋ ਮੌਨਸੂਨ ਹੈ ਜਿਹੜੀ ਅਜੇ ਤੱਕ ਆਈ ਨਹੀਂ, ਪਰਮੇਸ਼ਰ ਅੱਗੇ ਅਰਦਾਸ ਕਰਦੇ ਹਾਂ ਵੀ ਮੀਂਹ ਪਵੇ ਪੰਜਾਬ ਦੇ ਵਿੱਚ ਦੱਬ ਕੇ। ਤੇ ਜਿਹੜਾ ਪਾਣੀ ਦਾ ਲੈਵਲ ਹੈ ਸਾਡਾ ਬਹੁਤ ਥੱਲੇ ਜਾ ਰਿਹਾ ਹੈ। ਜੇ ਅਸੀਂ ਬਾਸਮਤੀ ਦੀ ਖੇਤੀ ਕਰਾਂਗੇ, ਤਕਰੀਬਨ ਆਮ ਤੌਰ ਤੇ ਜਿਹੜੀ ਮੌਨਸੂਨ ਆ ਉਹ ਜੂਨ ਦੇ ਐਂਡ 'ਚ ਜਾਂ ਜੁਲਾਈ ਦੇ ਸ਼ੁਰੂ 'ਚ ਸਰਗਰਮ ਹੋ ਜਾਂਦੀ ਹੈ, ਤੇ ਫਿਰ ਇਹ ਜਿਹੜੀਆਂ ਬਾਸਮਤੀਆਂ ਸਾਡੀਆਂ ਮੀਂਹ ਦੇ ਪਾਣੀ ਨਾਲੇ ਪਲ ਜਾਂਦੀਆਂ ਨੇ, ਤੇ ਸਾਡਾ ਪਾਣੀ ਵੀ ਬਚੂਗਾ, ਸਾਡੇ ਬਾਹਰੋਂ ਪੈਸੇ ਵੀ ਕਮਾ ਕੇ ਲੈ ਕੇ ਆਉਣਗੀਆਂ, ਤੇ ਸਾਡਾ ਜਿਹੜਾ ਧਰਤੀ ਦਾ ਪਾਣੀ ਆ ਉਹ ਵੀ ਥੋੜ੍ਹਾ ਉੱਤੇ ਆਊਗਾ।